ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Laksh, school name Lovely Public Senior Secondary School, ਪਿੰਡ Pathlawa, district S B S Nagar. ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਕਵਿਤਾ ਸਾਂਝੀ ਕਰਨ ਜਾ ਰਿਹਾ ਹਾਂ। ਹੌਸਲਾ ਬੁਲੰਦ ਰਹੇ ਸਦਾ ਮੇਰੇ ਦੇਸ਼ ਦਾ, ਹੌਸਲਾ ਬੁਲੰਦ ਰਹੇ ਸਦਾ ਮੇਰੇ ਦੇਸ਼ ਦਾ। ਦੁਨੀਆ ਤੇ ਮਹਾਮਾਰੀ ਅੱਗ ਵਾਂਗੂ ਚੜ੍ਹ ਗਈ, ਦੁਨੀਆ ਤੇ ਮਹਾਮਾਰੀ ਅੱਗ ਵਾਂਗੂ ਚੜ੍ਹ ਗਈ। ਮੇਰੇ ਦੇਸ਼ ਦੀ ਪੁਲਿਸ ਪਿੰਡਾਂ ਸ਼ਹਿਰਾਂ ਵਿੱਚ ਖੜ੍ਹ ਗਈ, ਮੇਰੇ ਦੇਸ਼ ਦੀ ਪੁਲਿਸ ਪਿੰਡਾਂ ਸ਼ਹਿਰਾਂ ਵਿੱਚ ਖੜ੍ਹ ਗਈ। ਹਰਜੀਤ ਸਿੰਘ ਵਰਗਿਆਂ ਨੂੰ ਸਲਾਮ ਮੇਰੇ ਦੇਸ਼ ਦਾ, ਹਰਜੀਤ ਸਿੰਘ ਵਰਗਿਆਂ ਨੂੰ ਸਲਾਮ ਮੇਰੇ ਦੇਸ਼ ਦਾ। ਹੌਸਲਾ ਬੁਲੰਦ ਰਹੇ ਸਦਾ ਮੇਰੇ ਦੇਸ਼ ਦਾ, ਹੌਸਲਾ ਬੁਲੰਦ ਰਹੇ ਸਦਾ ਮੇਰੇ। ਪੁਲਿਸ ਤੇ ਡਾਕਟਰ ਫਰਜ਼ ਆਪਣਾ ਨਿਭਾਉਂਦੇ ਆ, ਪੁਲਿਸ ਤੇ ਡਾਕਟਰ ਫਰਜ਼ ਆਪਣਾ ਨਿਭਾਉਂਦੇ ਆ। ਘਰ ਬਾਰ ਛੱਡ ਕੇ ਜਾਨ ਲੋਕਾਂ ਦੀ ਬਚਾਉਂਦੇ ਆ, ਘਰ ਬਾਰ ਛੱਡ ਕੇ ਜਾਨ ਲੋਕਾਂ ਦੀ ਬਚਾ। ਕੰਮ ਇਹ ਵੀ ਪੂਰਾ ਹੋ ਜੂ, ਕੰਮ ਇਹ ਵੀ ਪੂਰਾ ਹੋ ਜੂ ਲੱਗੀ ਵੈਕਸੀਨ ਦੀ ਰੇਸ ਦਾ, ਕੰਮ ਇਹ ਵੀ ਪੂਰਾ ਹੋ ਜੂ ਲੱਗੀ ਵੈਕਸੀਨ ਦੀ ਰੇਸ ਦਾ। ਹੌਸਲਾ ਬੁਲੰਦ ਰਹੇ ਸਦਾ ਮੇਰੇ ਦੇਸ਼ ਦਾ, ਹੌਸਲਾ ਬੁਲੰਦ ਰਹੇ ਸਦਾ ਮੇਰੇ ਦੇਸ਼ ਦਾ। ਆਪਸ ਵਿੱਚ ਭਾਵੇਂ ਅਸੀਂ ਨਿੱਤ ਰਹਿੰਦੇ ਲੜਦੇ, ਆਪਸ ਵਿੱਚ ਭਾਵੇਂ ਅਸੀਂ ਨਿੱਤ ਰਹਿੰਦੇ ਲੜਦੇ, ਪਰ ਦੇਸ਼ ਉੱਤੇ ਭਾਰੀ ਫਿਰ ਇੱਕ ਹੋ ਕੇ ਖੜ੍ਹਦੇ, ਪਰ ਦੇਸ਼ ਉੱਤੇ ਫਿਰ ਇੱਕ ਹੋ ਕੇ ਖੜ੍ਹਦੇ। ਬਦਲਾ ਵੀ ਲਵਾਂਗੇ ਚਾਈਨਾ ਤੋਂ ਇਸ ਕੇਸ ਦਾ, ਬਦਲਾ ਵੀ ਲਵਾਂਗੇ ਚਾਈਨਾ ਤੋਂ ਇਸ ਕੇਸ ਦਾ। ਹੌਸਲਾ ਬੁਲੰਦ ਰਹੇ ਸਦਾ ਮੇਰੇ ਦੇਸ਼ ਦਾ, ਹੌਸਲਾ ਬੁਲੰਦ ਰਹੇ ਸਦਾ ਮੇਰੇ ਦੇਸ਼ ਦਾ, ਹੌਸਲਾ ਬੁਲੰਦ ਰਹੇ ਸਦਾ ਮੇਰੇ ਦੇਸ਼ ਦਾ।